ਹਰਿਆਣੇ ਵਾਲੇ ਤਾਂ ਬਈ ਬਾਹਲੇ ਹੁਸ਼ਿਆਰ ਕਿਸਾਨ ਹੈਗੇ, ਨਾ ਤਾਂ ਬਈ ਇਹ ਬਿਜਲੀ ਦਾ ਬਿੱਲ ਦਿੰਦੇ ਆ ਤੇ ਨਾ ਸਰਕਾਰ ਤੋਂ ਬਿਜਲੀ ਲੈਂਦੇ ਆ। ਸਰਕਾਰ ਇਹਨਾਂ ਨੂੰ ਕਹਿ ਵੀ ਨਹੀਂ ਸਕਦੀ ਵੀ ਕਦੇ ਤੁਹਾਨੂੰ ਬਿੱਲ ਲਾਵਾਂਗੇ। ਆਹ ਦੇਖੋ ਵੀ ਬੜਾ ਇਹਨਾਂ ਨੇ ਤਕੜਾ ਸਿਸਟਮ ਕੀਤਾ ਹੈਗਾ, ਸੋਲਰ ਮੋਟਰ ਲਾਈ ਬੈਠੇ ਆ। ਕੀ ਹਾਲ ਆ ਬਾਈ?
ਬਹੁਤ ਵਧੀਆ ਬਈ, ਵਧੀਆ।
ਤੇ ਬਾਈ ਇਹ ਤੁਸੀਂ ਮਤਲਬ ਬਿੱਲ ਵੀ ਨਹੀਂ ਭਰਦੇ ਇਹਦਾ, ਤੇ ਸਰਕਾਰ ਤੁਹਾਨੂੰ ਐ ਵੀ ਨਹੀਂ ਕਹਿ ਸਕਦੀ ਵੀ ਅਸੀਂ ਤੁਹਾਨੂੰ ਫ੍ਰੀ ਬਿਜਲੀ ਦਿੰਨੇ ਆ।
ਨਹੀਂ ਭਰਦੇ ਜੀ, ਬਿਲਕੁਲ ਨਹੀਂ ਕਹਿ ਸਕਦੇ।
ਸਿਸਟਮ ਬਾਈ ਕੀ ਹੈ ਇਹ ਪੂਰਾ
ਸਾਡੀ ਸੂਰਜ ਨਾਲ ਪਹਿਲਾ ਨੰਬਰ ਤਾਂ ਬਹੁਤ ਵੱਡੀ ਦੋਸਤੀ ਆ। ਜਿੱਦੇ ਸੂਰਜ ਨਹੀਂ ਨਿਕਲਦਾ ਸਾਡੇ ਵਾਸਤੇ ਉਹ ਮਾੜਾ ਦਿਨ ਹੀ ਹੁੰਦਾ, ਕਿਉਂਕਿ ਸਾਡਾ ਪਾਣੀ ਜੇ ਸੂਰਜ ਨਿਕਲੂਗਾ ਤਾਂ ਪਾਣੀ ਲੱਗੂਗਾ, ਜੇ ਸੂਰਜ ਨਹੀਂ ਨਿਕਲਦਾ ਤਾਂ ਪਾਣੀ ਨਹੀਂ ਲੱਗਦਾ।
ਕਾਰਨ?
ਦੂਜਾ ਫਾਇਦਾ ਹੋਰ ਦੇਖੋ, ਜਿੱਦੇ ਸਾਨੂੰ ਪਾਣੀ ਦੀ ਵੱਧ ਜ਼ਰੂਰਤ ਆ, ਗਰਮੀ ਆ, ਉਦੋਂ ਵੱਧ ਘੰਟੇ ਮੋਟਰ ਚੱਲਦੀ ਆ। ਜਦੋਂ ਸਿਆਲ ਆ, ਸਾਨੂੰ ਪਾਣੀ ਦੀ ਘੱਟ ਜ਼ਰੂਰਤ ਆ, ਉਦੋਂ ਘੱਟ ਘੰਟੇ ਮੋਟਰ ਚੱਲਦੀ ਆ।
ਕਿਆ ਬਾਤ ਹੈ ਪਤੰਦਰ, ਸੂਰਜ ਵੀ ਆਪਦੇ ਕਹਿਣੇ ਦੇ ਹਿਸਾਬ ਨਾਲ ਐਡਜਸਟਮੈਂਟ ਕਰੀ ਬੈਠਾ। ਹੁਣ ਵੀ ਧੁੱਪ ਖਿੜੀ ਵੀ ਆ ਹਨਾ, ਸਵੇਰ ਦੇ ਅੱਠ ਵਜੇ ਧੁੱਪ ਪੂਰੀ ਖਿੜੀ ਆ, ਇਸ ਵੇਲੇ ਵੀ ਮੋਟਰ ਚੱਲ ਜੂ ਬਾਈ?
ਬਾਈ ਬਸ ਤਕਰੀਬਨ ਮੋਟਰ ਦੀ ਥਾਂ ਅੱਧੇ ਘੰਟੇ ਤੱਕ ਤਿਆਰੀ ਹੈ, ਨੌ ਸਾਢੇ ਨੌ ਵਜੇ ਮੋਟਰ ਚੱਲ ਜੂਗੀ ਤੇ ਉਦੋਂ ਬਾਅਦ ਸ਼ਾਮ ਨੂੰ ਸਾਢੇ ਤਿੰਨ ਵਜੇ ਚਾਰ ਵਜੇ ਤੱਕ ਚੱਲੂਗੀ, ਗਰਮੀ 'ਚ ਪੰਜ ਵਜੇ ਤੱਕ ਚੱਲਦੀ ਆ। ਤੇ ਸਾਡੇ ਅਸੀਂ ਲਾਇਕ ਵੀ ਖਰ ਇਹਨਾਂ ਦੇ ਰਹਿ ਗਏ ਆ, ਸਮਰਸੀਬਲ ਪਾ ਪਾ ਕੇ ਖਿੱਚ ਲਿਆ ਸੀ ਥੱਲੋਂ ਪਾਣੀ ਸਾਰਾ।
ਹਾਂ,
ਇਹਦਾ ਸੂਤਾ ਜੇ ਸਾਨੂੰ ਐਂ ਲੱਗਦਾ ਪੰਜ ਚਾਰ ਸਾਲ ਦਸ ਸਾਲ ਪਹਿਲਾਂ ਆਏ ਹੁੰਦੇ, ਸਾਡਾ ਚੋਆ ਪੰਜ ਚਾਰ ਫੁੱਟ ਹੋਰ ਉੱਤੇ ਨੂੰ ਹੋਣਾ ਸੀਗਾ।
ਨਹੀਂ ਉਹਦੇ ਨਾਲ ਕੀ ਫਰਕ ਮਤਲਬ ਇਹ?
ਬਾਈ ਜਿਹੜੀ ਹੁਣ ਮੱਛੀ ਮੋਟਰ ਆ, ਰੀਸੋ ਰੀਸ ਇੱਕ ਨੇ ਦਸ ਦੀ ਪਾਤੀ, ਕਹਿੰਦਾ ਪਾਣੀ ਯਾਰ ਮੈਂ ਪੰਦਰਾਂ ਦੀ ਪਾਊਂਗਾ, ਦੂਜਾ ਕਹਿੰਦਾ ਮੈਂ ਵੀਹ ਦੀ ਪਾਊਂਗਾ। ਇਹਦਾ ਸੂਤਾ ਵੀ ਥੋੜ੍ਹਾ ਜਿਹਾ ਜਿਹੜਾ ਧਰਤੀ ਦੇ ਵਿੱਚ ਘੱਟ ਮਾਰਦੀ ਆ, ਜਿਹੜਾ ਮੱਛੀ ਮੋਟਰ ਦਾ ਬਈ ਚੂਸਦੇ ਅਸੀਂ ਪਾਣੀ ਜਮਾਂ ਬਿਲਕੁਲ।
ਅੱਛਾ ਬਈ, ਤੇ ਇਹ ਹੁਣ ਬਈ ਆਪਾਂ ਗੱਲਬਾਤ ਕਰ ਲਈਏ ਹਨਾ ਜਾਣਕਾਰੀ ਦੀ ਵੀ, ਵੀਰ ਕਹਿਣਗੇ ਵੀ ਯਾਰ ਇਹ ਕੀ ਸਿਸਟਮ ਹੈ।
ਹਾਂ
ਪਹਿਲਾਂ ਤਾਂ ਆਪਾਂ ਵੀ ਇਹ ਦੱਸ ਦਈਏ ਵੀ ਹਰਿਆਣਾ ਦੇ ਆਪਾਂ ਜ਼ਿਲ੍ਹਾ ਸਿਰਸਾ ਦੇ ਵਿੱਚ ਖੜੇ ਹਾਂ, ਪਿੰਡ ਚੋਰਮਾਰ ਖੇੜਾ, ਤੇ ਬਾਈ ਨੂੰ ਤੁਸੀਂ ਬਹੁਤੇ ਬੰਦੇ ਜਾਣਦੇ ਹੋਵੋਗੇ, ਬਲਕੌਰ ਸਿੰਘ ਰੂਹਲ, ਜਿਨ੍ਹਾਂ ਦਾ ਪੇਜ ਵੀ ਆ ਰੂਹਲ ਚੋਰਮਾਰ ਵਾਲੇ, ਜਾਣਕਾਰੀਆਂ ਦਿੰਦੇ ਰਹਿੰਦੇ ਖੇਤੀਬਾੜੀ ਨੂੰ ਲੈ ਕੇ, ਝੀਂਗੇ ਨੂੰ ਲੈ ਕੇ।
ਤੇ ਬਈ
ਤੇ ਬਈ ਆਹ ਜਿਹੜੀ ਮਤਲਬ ਪਲੇਟਾਂ ਲੱਗੀਆਂ ਹਨਾ, ਇਹ ਕਿੰਨੇ ਕਿਲੋ ਵਾਟ ਦੀਆਂ, ਕਿੰਨਾ ਖਰਚਾ, ਕਿੰਨੀ ਸਬਸਿਡੀ?
ਇਹ ਬਈ ਜਿਵੇਂ ਆਪਾਂ ਇਹ ਪੰਜ ਕਿਲੋ ਵਾਟ ਦੀ ਆ ਜਿਹੜੀ ਇਹ ਮੋਟਰ ਆਪਣੀ, ਜਿੱਦਾਂ ਅਸੀਂ ਆਪਾਂ ਲਵਾਇਆ ਉਹਦੇ ਬਾਹਠ ਹਜ਼ਾਰ ਚ ਲਵਾਇਆ ਸੀਗਾ, ਕੁੱਲ ਬਾਹਠ ਹਜ਼ਾਰ ਭਰਿਆ ਸੀ।
ਹੂੰ
ਇਹ ਨਹੀਂ ਵੀ ਆਪਾਂ ਪਹਿਲਾਂ ਵੱਧ ਪੈਸੇ ਭਰੋ ਮੁੜ ਕੇ ਆਪਣੇ ਵਾਪਸ ਆਉਣਗੇ, ਇਹ ਚੀਜ਼ਾਂ ਹੈ ਨਹੀਂ, ਓਨੇ ਹੀ ਭਰਨੇ ਆਪਾਂ।
ਵੀ ਸਬਸਿਡੀ ਕੱਟ ਕੇ ਹੀ।
ਜਿਹੜੀ ਜਿਹੜੀ ਅੱਸੀ ਪਰਸੈਂਟ ਸਬਸਿਡੀ ਆ ਉਹ ਸਾਡੀ ਅਸੀਂ ਬਸ ਉਹ ਕੱਟੀ ਗਈ ਪਹਿਲਾਂ ਜੋ ਭਰਨੇ ਨਹੀਂ। ਕਈ ਸਾਡੇ ਉਹ ਹੁੰਦੇ ਆ ਅਸੂਲ ਜਾਂ ਕਈ ਚੀਜ਼ਾਂ ਹੁੰਦੀਆਂ, ਆਪਾਂ ਸਬਸਿਡੀ ਪੈਸੇ ਸਾਰੇ ਭਰਨੇ ਹੁੰਦੇ ਆ, ਬਾਅਦ ਚ ਆਪਣੇ ਕੋਲੇ ਵਾਪਸ ਆ ਜਾਂਦੇ ਆ, ਉਹ ਚੀਜ਼ਾਂ ਨਹੀਂ। ਅੱਛਾ, ਇਹ ਬਾਹਠ ਹਜ਼ਾਰ ਹੀ ਭਰਿਆ ਹੋਇਆ ਸੀ ਇਹਦਾ।
ਤਾਂ ਇਹ ਵੀ ਬਈ ਖਾਸ ਗੱਲ ਹੈ ਕਿ ਕਿਉਂਕਿ ਪੰਜਾਬ ਦੇ ਵਿੱਚ ਸਬਸਿਡੀ ਕਹਿੰਦੇ ਆ ਵੀ ਹੈਗੀ ਹੈ, ਪਰ ਮੁੜ ਕੇ ਸਬਸਿਡੀ ਆਉਂਦੀ ਨਹੀਂ, ਬੰਦਾ ਲਮਕੀ ਜਾਂਦਾ ਹਨਾ ਵੀ ਸਬਸਿਡੀ ਆਊਗੀ ਆਊਗੀ, ਕੋਈ ਸਿਫਾਰਸ਼ਾਂ ਪਾਉਂਦਾ, ਕੋਈ ਕੁਛ।
ਹਾਂ ਲਮਕਦੇ ਆ ਬਿਲਕੁਲ। ਹਾਂ ਹਾਂ
ਆਹ ਸਿਸਟਮ ਵਧੀਆ ਵੀ ਸਬਸਿਡੀ ਅੱਸੀ ਪਰਸੈਂਟ ਆ ਵੀ, ਤਾਂ ਅੱਸੀ ਪਰਸੈਂਟ ਪੈਸੇ ਕੱਟ ਕੇ ਦਿੱਤੇ ਆ, ਮਤਲਬ ਵੀਹ ਵੀਹ ਪਰਸੈਂਟ ਹੀ ਪੈਸੇ ਦਿੱਤੇ ਆ ਸਿੱਧੇ ਹੀ।
ਅੱਸੀ ਪਰਸੈਂਟ ਬਈ। ਹਾਂ ਬਿਲਕੁਲ। ਤੇ ਦੂਜਾ ਨੰਬਰ ਬਈ ਲੋਕ ਕਹਿੰਦੇ ਸਰਕਾਰਾਂ ਮਾੜੀਆਂ, ਮਾੜੀਆਂ ਵੀ ਆ, ਜਿੱਥੇ ਮਾੜੀ ਅਸੀਂ ਮਾੜੀ ਵੀ ਕਹਿੰਦੇ ਆ, ਪਰ ਜਿੱਥੇ ਚੰਗੀ ਆ ਸਾਡੇ 'ਚ ਇਹ ਵੀ ਹਿੰਮਤ ਹੈਗੀ ਅਸੀਂ ਚੰਗੀ ਵੀ ਕਹਿ ਦਿੰਦੇ ਆ, ਇੱਥੇ ਚੰਗੀ ਆ।
ਤੇ ਐਸਾ ਤੇ ਇਸ ਹਿਸਾਬ ਨਾਲ ਵੀ ਸਾਡੇ ਲਈ ਸਰਕਾਰ ਤਾਂ ਮਾੜੀ ਹੈ।
ਹਾਂ ਜਮਾ ਹੈਗੀ ਆ ਬਈ, ਤੁਹਾਡੇ ਸਕੀਮ ਹੀ ਹੈ ਨਹੀਂ ਸੋਲਰ ਤੇ ਕੋਈ।
ਭਗਵੰਤ ਮਾਨ ਸਾਹਿਬ ਖਿਆਲ ਕਰੋ ਮਾੜਾ ਮੋਟਾ, ਆਪਾਂ ਕਹਿੰਦੇ ਹਾਂ ਬਿਜਲੀ ਹੈ ਨਾ, ਬਿਜਲੀ ਤੁਸੀਂ ਵੀ ਚਲੋ ਲੋਕਾਂ ਨੂੰ ਫ੍ਰੀ ਦੇਈ ਜਾਂਦੇ ਆ, ਘਰੇਲੂ ਬਿਜਲੀ ਹੈ ਜਿਹੜੀ, ਪਰ ਬਿਜਲੀ ਮਹਿਕਮੇ ਨੂੰ ਤਾਂ ਉਹਦੇ ਪੈਸੇ ਦੇਣੇ ਹੀ ਪੈਂਦੇ ਹੈਗੇ। ਅੱਜ ਕੱਲ੍ਹ ਤੁਸੀਂ ਵੀ ਬਹੁਤ ਵੱਡੀ ਰਕਮ ਦੇਣੀ ਹੈ ਬਿਜਲੀ ਮਹਿਕਮੇ ਦੀ, ਸੋ ਉਹਦਾ ਥੋੜ੍ਹਾ ਬੋਝ ਘਟੂਗਾ ਜੇ ਤੁਸੀਂ ਸੋਲਰ ਦੀ ਸਬਸਿਡੀ ਦਿਓਗੇ, ਲੋਕ ਸੋਲਰ ਮੋਟਰਾਂ ਲਾਉਣਗੇ ਤਾਂ ਜਿਹੜਾ ਬਿਜਲੀ ਦੇ ਉੱਪਰ ਜਿਹੜਾ ਬੋਝ ਆ ਉਹ ਘਟ ਜੂਗਾ। ਤਾਂ ਇਹ ਹਰਿਆਣੇ ਦੀ ਪਾਲਿਸੀ ਬਹੁਤ ਵਧੀਆ ਮੈਨੂੰ ਲੱਗੀ ਹੈ ਨਾ ਵੀ ਆਹ ਪੰਜ ਦੀ ਮੋਟਰ ਆ ਗਈ, ਪੰਜ ਕਿਲੋ ਵਾਟ ਕਹਿ ਲਈਏ, ਠੀਕ ਹੈ।
ਬਿਲਕੁਲ ਬਈ। ਪੰਜ ਦੀ ਪੰਜ ਕਿਲੋ ਵਾਟ।
ਤੇ ਇਹ ਮੋਟਰ ਬਈ ਤੁਹਾਡੀ ਕਿੰਨਾ ਵਾਹਣ ਪਾਲਦੀ ਹੈ?
ਇਹ ਪੰਜ ਦੀ ਮੋਟਰ ਸਾਡੇ ਕਿਸਾਨਾਂ ਨੇ ਜ਼ਿਆਦਾਤਰ ਤਾਂ ਅਸੀਂ ਨਾ ਡੱਗੀਆਂ ਬਣਾਈਆਂ ਹੋਈਆਂ, ਪਾਣੀ ਇਕੱਠਾ ਕਰ ਲੈਂਦੇ ਹਾਂ ਸੋਲਰ ਵਾਸਤੇ।
ਕਿੱਥੇ ਕਰਦੇ ਆ ਬਈ?
ਵਾਹਣ ਦੇ ਵਿੱਚ ਜਿਵੇਂ ਡੱਗੀ ਬਣਾ ਲਈ ਆਪਾਂ ਸੌ ਬਾਈ ਸੌ ਦੀ, ਤੇ ਸੌ ਬਾਈ ਉਹਦੇ ਪਾਣੀ ਇਕੱਠਾ ਹੋਈ ਜਾਂਦਾ, ਦਸ ਦਿਨ ਪਾਣੀ ਉਹਦੇ ਵਿੱਚ ਪਾ ਲਿਆ, ਇੱਕ ਦਿਨ ਚੱਕ ਲਿਆ ਉਹ ਚੋਂ ਕੱਢ ਲਿਆ।
ਅੱਛਾ,
ਇਹ ਪੰਜ ਕਿੱਲੇ ਵਾਹਣ ਮੈਂ ਕਹਿ ਸਕਦਾ ਵੀ ਸਾਡਾ ਸੱਤ ਕਿੱਲੇ, ਸੱਤ ਅੱਠ ਕਿੱਲੇ ਵਾਹਣ ਵੀ ਪਾਲਦੀ ਹੈ ਨਰਮਾ, ਗਮਾਰਾ, ਸਰੋਂ, ਕਣਕ।
ਤੇ ਉਹ ਫਿਰ ਬਈ ਜਿਹੜੇ ਤੁਸੀਂ ਡਿੱਗੀ ਬਣਾਉਣੇ ਹੈਗੇ, ਉਹ ਉੱਚੀ ਬਣਾਉਣੇ ਜਾਂ ਮੋਟਰ ਨਾਲ ਕੱਢਦੇ ਵਿੱਚ ਪਾਣੀ?
ਹਾਂ, ਜ਼ਿਆਦਾਤਰ ਜਿਹੜੇ ਮੰਨ ਲਓ ਜਿਵੇਂ ਸਾਡੀ ਡੱਗੀਆਂ ਤੇ ਵੀ ਸਾਡੀ ਸਕੀਮ ਆ ਬਈ, ਸਬਸਿਡੀ ਆ ਡੱਗੀਆਂ ਤੇ, ਪੱਕੀਆਂ ਤੇ, ਪੱਕੀ ਡੱਗੀ ਤੇ ਸਕੀਮ ਆ।
ਹਾਂ ਹਾਂ,
ਜ਼ਿਆਦਾਤਰ ਸਾਨੂੰ ਪੰਨੇ ਵਾਲੀ ਡੱਗੀ ਵਧੀਆ ਲੱਗਦੀ ਹੈ, ਪੱਟੀ ਹੋਈ ਥੱਲੇ ਧਰਤੀ 'ਚ, ਜਿਵੇਂ ਧਰਤੀ 'ਚ ਪੱਟ ਲਈ, ਪੰਨਾ ਪਾ ਲਿਆ, ਉਹ ਸਾਡੇ ਵਾਸਤੇ ਨੂੰ ਹੋਰ ਵਧੀਆ, ਕਿਉਂਕਿ ਪਾਣੀ ਉਹ 'ਚ ਵੀ ਗਲਾਸ ਵੀ ਨਹੀਂ ਘਟਦਾ।
ਅੱਛਾ, ਠੀਕ ਹੈ।
ਤੇ ਜਿਹੜੀ ਪੱਕੀ ਆ ਉਹ ਥੋੜ੍ਹਾ ਮੋਟਾ ਪਾਣੀ ਸੋਖਦੀ ਆ।
ਤਾਂ ਬਈ ਇੱਕ ਤਾਂ ਆਹ ਹੋ ਗਈ ਨਾ, ਇਹ ਇਹ ਹੈਗੇ ਪੰਜ ਕਿਲੋ ਵਾਟ ਦੀ, ਇਧਰ ਅੱਡ ਹੈ ਨਾ, ਇਹ ਪੰਜ ਕਿੱਲੇ, ਆਹ ਸਾਢੇ ਸੱਤ ਆ ਹਨਾ।
ਇਹ ਸਾਢੇ ਸੱਤ, ਇਹ ਸਾਢੇ ਸੱਤ ਕਿਲੋ ਵਾਟ ਬਈ।
ਤੇ ਇਹਦੇ ਨਾਲ ਬਈ ਤੁਸੀਂ ਕਿੰਨਾ ਵਾਹਣ ਪਾਲਦੇ ਆ?
ਹਾਂ, ਇਹ ਸਾਢੇ ਸੱਤ ਵਾਲੀ ਸਾਡਾ ਬਾਰਾਂ ਤੇਰਾਂ ਕਿੱਲੇ ਵਾਹਣ ਵਧੀਆ ਆਰਾਮ ਨਾਲ ਪਾਲਦੀ ਆ।
ਮਤਲਬ ਦੋਨੇ ਮੋਟਰਾਂ ਤੁਹਾਡੀਆਂ ਅੱਡੋ ਅੱਡ ਲਾ ਰੱਖੀਆਂ?
ਹਾਂ, ਅੱਡੋ ਅੱਡ। ਤੇ ਬਈ ਰਾਤ ਨੂੰ ਪਾਣੀ ਨਹੀਂ ਲਾਉਣ ਆਉਣਾ ਪੈਂਦਾ, ਨਾ ਰਾਤ ਨੂੰ ਖੇਤ ਆਉਣਾ ਹੋਵੇ, ਸੂਰਜ ਦੇ ਨਾਲ ਹੀ ਆ ਸਾਡਾ ਸਿਸਟਮ।
ਹਾਂ ਹਾਂ,
ਜਦੋਂ ਸੂਰਜ ਚੜ੍ਹ ਗਿਆ ਤਾਂ ਅਸੀਂ ਪਾਣੀ ਲਾਉਣ ਆ ਜਾਂਗੇ, ਜਦੋਂ ਜੇ ਜੇ ਸੂਰਜ ਨਹੀਂ ਨਿਕਲਦਾ ਤਾਂ ਨਹੀਂ ਚੱਲਦੀ।
ਠੀਕ ਹੈ। ਤਾਂ ਆਹ ਬਈ ਸਿਸਟਮ ਹੈਗਾ ਹਨਾ, ਇਹ ਸੂਰਜ ਦੇ ਨਾਲ ਹੀ ਹੈ। ਵੈਸੇ ਵੀ ਬਈ ਉਹ ਤਾਂ ਦੇਖੋ ਆਪਾਂ ਜੇ ਕਿਹਾ ਜਾਵੇ ਹਨਾ, ਤਾਂ ਉਹ ਕੁਦਰਤ ਦਾ ਨਿਯਮ ਹੀ ਆ ਬਈ, ਕਿਉਂਕਿ ਜੇ ਮੰਨ ਕੇ ਚੱਲੋ ਗਰਮੀ ਹੈ ਤਾਂ ਗਰਮੀ 'ਚ ਪਾਣੀ ਦੀ ਲੋੜ ਵੱਧ ਹੈ ਤੇ ਉਦੋਂ ਚੱਲੂਗੀ ਵੱਧ, ਤੇ ਜੇ ਸਿਆਲ ਹੈ ਪਾਣੀ ਦੀ ਪਾਣੀ ਦੀ ਲੋੜ ਹੀ ਘੱਟ ਆ, ਉਦੋਂ ਚੱਲੂ।
ਬਿਲਕੁਲ ਬਾਈ। ਹਾਂ, ਉਹਨੇ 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 ਵੱਧ ਘੰਟੇ ਵੱਧ। ਹਾਂ, ਜੇ ਸਿਆਲ 'ਚ ਘੱਟ ਆ ਤਾਂ ਘੱਟ ਚੱਲੂਗੀ। ਹਾਂ ਬਿਲਕੁਲ।
ਤੇ ਨਾਲੇ ਬਈ ਇਹ ਇਹਨਾਂ ਨੂੰ ਰਾਤ ਨੂੰ ਪਾਣੀ ਨਹੀਂ ਲਾਉਣਾ ਪੈਂਦਾ ਹਨਾ, ਇਹ ਇਹ ਵੀ ਗੱਲ ਸਹੀ ਹੈ।
ਹਾਂ, ਨਹੀਂ ਲਾਉਣਾ ਪੈਂਦਾ ਬਈ ਦਿਨੇ।
ਤੇ ਬਈ ਇਹਦੇ ਨਾਲ ਮਤਲਬ ਹੋਰ ਤੁਹਾਨੂੰ ਕੀ ਫਾਇਦੇ ਲੱਗੇ ਵੀ ਜਿਹੜੇ ਮਨ
ਹਾਂ ਯਾਰ, ਸਾਨੂੰ ਮੈਨੂੰ ਇੱਕ ਹੋਰ ਬਹੁਤ ਵੱਡਾ ਫਾਇਦਾ ਲੱਗਿਆ ਸਾਡਾ ਇਹਦੇ ਵਿੱਚ ਨਾ, ਦੂਜੀਆਂ ਮੋਟਰਾਂ ਦੇ ਸਾਡੇ ਤੁਸੀਂ ਦੇਖ ਲੈਂਦੇ ਹੋ, ਕਿਸਾਨ ਵਿਚਾਰਾ ਕਿਤੇ ਲਾਈਟ ਨਾਲ ਲੱਗ ਗਿਆ ਜਾਂ ਕਿਤੇ ਨਾ ਕਿਤੇ ਸਾਡੀਆਂ ਅਸੀਂ ਹੁੰਦੀਆਂ ਤਾਂ ਗਲਤੀਆਂ, ਅਸੀਂ ਤੁਹਾਨੂੰ ਸੰਭਾਲਦੇ ਨਹੀਂ, ਜੋੜ ਨਹੀਂ, ਤਾਰ ਟੇਪ ਨਹੀਂ ਲਾਉਂਦੇ, ਪਰ ਕਿਤੇ ਨਾ ਕਿਤੇ ਸਾਨੂੰ ਇਹ ਤੇ ਉਹ ਰਿਸਕ ਵੀ ਨਹੀਂ ਲੱਗ ਰਿਹਾ ਵੀ ਮੰਨ ਲਾ ਵਧੀਆ ਕਰੰਟ ਕੱਪੇ ਵਾਲਾ ਤੇ ਹੋਰ ਉਹ ਚੀਜ਼ਾਂ ਤੋਂ ਰਹਿਤ ਆ, ਇਹ ਨਹੀਂ ਲੱਗ ਰਿਹਾ।
ਹੁੰਦੀ ਤਾਂ ਅਣਗਹਿਲੀ ਹੈ ਚਲੋ। ਠੀਕ, ਅੱਛਾ,
ਹਾਂ, ਤੇ ਕੋਈ ਬਹੁਲੇ ਵੱਡੇ ਤਾਮਜਾਮ ਨਹੀਂ, ਇਕੱਲਾ ਨਿੱਕਾ ਜਿਹਾ ਸਟਾਰਟਰ ਆ ਬਈ, ਉਹ ਦੇਖ ਲਓ ਤੁਸੀਂ, ਉਹਦੇ ਸੁੱਚ ਲੱਗੀ ਹੋਈ ਆ ਕੇ ਔਨ ਕਰਨੀ ਆ, ਕੋਈ ਫਿਊਜ਼ ਨਹੀਂ, ਗ੍ਰਿਪ ਨਹੀਂ, ਕੁਛ ਨਹੀਂ, ਇਕੱਲਾ ਸਟਾਰਟਰ ਲੱਗਿਆ ਹੋਇਆ ਬਸ।
ਹਾਂ, ਠੀਕ ਹੈ। ਤਾਂ ਬਈ ਇੱਥੋਂ ਇਹ ਸੁੱਚ ਛੱਡ ਕੇ ਤੇ ਇਹ ਕੰਮ ਸ਼ੁਰੂ ਹੋ ਜਾਂਦਾ।
ਹਾਂ, ਇੱਥੋਂ ਸੁੱਚ ਛੱਡੀ ਤੇ ਮੋਟਰ ਚੱਲੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਤੇ ਮਤਲਬ ਵੀ ਜਿਵੇਂ ਕਈ ਵਾਰੀ ਅਗਲਾ ਕਹਿ ਦਿੰਦਾ ਨਾ ਵੀ ਯਾਰ ਥੋੜ੍ਹੇ ਵਾਹਣ ਵਾਸਤੇ ਕਾਮਯਾਬ ਹੋ, ਤੁਸੀਂ ਤਾਂ ਫਿਰ ਵਾਹਣ ਬਹੁਤ ਪਾਲੀ ਜਾਂਦੇ ਆ।
ਬਾਈ, ਵਾਧੂ ਸਾਡੇ ਘਰ ਘਰ ਕਨੈਕਸ਼ਨ ਆ, ਘਰ ਦੋ ਦੋ ਵੀ ਆਪਣੇ ਕੋਲੇ ਦੋ ਆ ਹੁਣ।
ਤੇ ਫਿਰ ਜਿਹੜੇ ਮੰਨ ਲਓ ਅੱਜ ਦੀ ਕਹੀਏ ਨਾ, ਮਤਲਬ ਬਿਜਲੀ ਗ੍ਰਿਡ ਦੇ ਉੱਪਰ ਤੁਹਾਡਾ ਤਾਂ ਮਤਲਬ ਬਿਜਲੀ ਦਾ ਬੋਝ ਬਹੁਤ ਘੱਟ ਗਿਆ।
ਹਾਂ, ਸਾਡੇ ਬੰਦੇ ਬਿਜਲੀ ਘਰ ਤੋਂ ਪੈਸੇ ਲਈ ਜਾਂਦੇ ਆ, ਲੋਕ ਤਾਂ ਬਿੱਲ ਭਰਦੇ ਆ ਜੇਬ ਚੋਂ, ਸਾਡੇ ਬੰਦੇ ਬਿਜਲੀ ਘਰ ਚੋਂ ਪੈਸੇ ਲੈ ਕੇ ਆਉਂਦੇ ਆ। ਕਿਵੇਂ ਲੈ ਕੇ ਆਉਂਦੇ ਆ? ਉਹ ਮਹੀਨੇ 'ਚ ਦਸ ਹਜ਼ਾਰ ਦੀ ਬਿਜਲੀ ਵੇਚਤੀ ਜਿਵੇਂ ਸੋਲਰ ਦੀ, ਬਿੱਲ ਆ ਉਹਨਾਂ ਦਾ ਪੰਜ ਹਜ਼ਾਰ, ਉਹ ਪੰਜ ਹਜ਼ਾਰ ਬਿਜਲੀ ਘਰ ਤੋਂ ਲੈਣਗੇ।
ਲੈ ਇਹ ਵੀ ਇਹ ਬਈ ਇਹ ਇਹ ਜੇ ਦੇਖਿਆ ਜਾਵੇ ਆਪਾਂ, ਮਤਲਬ ਆਮ ਹੀ ਹਨਾ ਗੱਲ ਚੱਲਦੀ ਹੈਗੀ ਵੀ ਯਾਰ ਲੋਕਾਂ ਨੂੰ ਅਪਾਹਜ ਕੀਤਾ ਜਾ ਰਿਹਾ ਫ੍ਰੀ ਦੀਆਂ ਸਹੂਲਤਾਂ ਦੇ ਕੇ, ਛੇ ਸੌ ਯੂਨਿਟ ਫ੍ਰੀ ਦੇ ਕੇ ਹਨਾ, ਉਹਨਾਂ ਨੂੰ ਇੱਕ ਤਰ੍ਹਾਂ ਦਾ ਬੇਵਕੂਫੀ ਬਣਾ ਰਿਹਾ ਜਾ ਰਿਹਾ, ਲੋਲੀਪੌਪ ਹੀ ਦਿੱਤਾ ਜਾ ਰਿਹਾ ਕਿ ਤੁਹਾਨੂੰ ਅਸੀਂ ਫ੍ਰੀ ਸਹੂਲਤਾਂ ਦਿੰਦੇ ਹਾਂ। ਬਹੁਤ ਲੋਕ ਵੀ ਅੱਜ ਦੇ ਟਾਈਮ 'ਚ ਸਿਆਣੇ ਹੋ ਚੁੱਕੇ, ਉਹ ਕਹਿੰਦੇ ਵੀ ਸਾਨੂੰ ਸਹੂਲਤਾਂ ਨਾ ਦਿਓ, ਆਹ ਛੇ ਸੌ ਯੂਨਿਟ ਫ੍ਰੀ ਨਾ ਦਿਓ।
ਬਿਲਕੁਲ ਬਾਈ,
ਜਿਵੇਂ ਬਾਈ ਨੇ ਕਿਹਾ ਹਨਾ ਵੀ ਬਿਜਲੀ ਘਰ ਤੋਂ ਪੈਸੇ ਲੈਂਦੇ ਆ, ਜੇ ਬਈ ਸਿਸਟਮ ਤੁਸੀਂ ਬਿਜਲੀ ਦੇ ਪੈਸੇ ਲਾ ਦਿਓ, ਪਰ ਤੁਸੀਂ ਉਹਨਾਂ ਨੂੰ ਸੋਲਰ ਦੇ ਉੱਪਰ ਸਬਸਿਡੀ ਦਿਓ।
ਹਾਂ,
ਜਦੋਂ ਸੋਲਰ ਤੇ ਲੋਕ ਬਿਜਲੀ ਆਪ ਪੈਦਾ ਕਰਨ ਲੱਗ ਪਏ, ਤੁਹਾਡੇ ਸਿਰੋਂ ਬੋਝ ਘੱਟ ਜੂਗਾ, ਅਗਲਾ ਆਪ ਬਿਜਲੀ ਪੈਦਾ ਕਰਕੇ ਆਪ ਦੀ ਘਰੇ ਵਰਤ ਲੂਗਾ, ਤੁਹਾਨੂੰ ਫ੍ਰੀ ਦੇਣ ਦੀ ਬਈ ਲੋੜ ਹੀ ਨਹੀਂ ਪੈਣੀ।
ਬਾਕੀ ਬਈ ਸਬਸਿਡੀ ਜੇ ਸਰਕਾਰ ਸਬਸਿਡੀ ਦਿੰਦੀ ਆ ਤਾਂ ਸਬਸਿਡੀ ਐਂ ਹੀ ਦੇਵੇ ਜਿਵੇਂ ਆਹ ਸਾਨੂੰ ਦੇ ਰਹੀ ਆ। ਕਈ ਚੀਜ਼ਾਂ 'ਚ ਕੰਪਨੀਆਂ ਦਾ ਫਾਇਦਾ ਹੋ ਜਾਂਦਾ, ਏਜੰਸੀਆਂ ਦਾ ਫਾਇਦਾ ਹੋ ਜਾਂਦਾ, ਸਬਸਿਡੀ ਉਹਦਾ ਸਾਡਾ ਨਾਮ ਬਣਾਇਆ ਹੁੰਦਾ ਇਕੱਲਾ ਸਬਸਿਡੀ, ਪੈਸੇ ਸਾਤੋਂ ਓਨੇ ਲਏ ਜਾਂਦੇ ਆ। ਉਹ ਸਬਸਿਡੀ ਇੱਕ ਬਸ ਨਾਮ ਦੀ ਹੁੰਦੀ ਆ। ਆਹ ਸਬਸਿਡੀ ਅਸੀਂ ਮੰਨਦੇ ਆ ਵੀ ਹੈਗੀ ਆ।
ਸਹੀ ਆ ਬਈ, ਡਾਇਰੈਕਟ ਕੈਸ਼ ਬੈਕ ਹੀ ਹੋਵੇ, ਉਹ ਨਾ ਹੋਵੇ ਬਾਅਦ ਚੋਂ ਰੀਇੰਬਰਸਮੈਂਟ ਹੋਊਗੀ, ਅਗਲਾ ਦਫ਼ਤਰਾਂ ਦੇ ਚੱਕਰ ਖਾਂਦਾ ਫਿਰੇ ਵੀ ਸਬਸਿਡੀ ਆਊਗੀ ਸਬਸਿਡੀ ਨਹੀਂ ਆਊਗੀ, ਹੈ ਨਾ, ਉਹ ਚੱਕਰ ਨਾ ਹੋਵੇ, ਸਿੰਪਲ ਸੋਬਰ ਸਿਸਟਮ ਹੋਣਾ ਚਾਹੀਦਾ।
ਹਾਂ ਬਿਲਕੁਲ,
ਤਾਂ ਬਈ ਆਹ ਤੁਸੀਂ ਦੇਖ ਸਕਦੇ ਨਾ, ਇੱਥੇ ਬਾਈ ਵਰਗਿਆਂ ਦਾ ਵਾਹਣ, ਇਹ ਕਣਕ ਵੀ ਪਾਲਦੇ ਆ, ਨਾਲ ਝੀਂਗਾ ਵੀ। ਝੀਂਗੇ ਦੇ ਵਿੱਚ ਤਾਂ ਖੈਰ ਬਹੁਤ ਪਾਣੀ ਦੀ ਲੋੜ ਪੈਂਦੀ ਹੈਗੀ ਨਾ, ਲਗਾਤਾਰ ਮੋਟਰ ਕਈ ਕਈ ਦਿਨ ਚੱਲਦੀ ਹੈ ਨਾ ਵੀ ਜਦੋਂ ਝੀਂਗਾ ਆਪਾਂ ਪਾਉਣੇ ਹੈਗੇ।
ਹਾਂ ਹਾਂ ਬਿਲਕੁਲ, ਹਾਂ ਹਾਂ ਬਿਲਕੁਲ ਬਈ
ਤਾਂ ਮਤਲਬ ਬਾਈ ਵਰਗਿਆਂ ਦਾ ਰਿਜ਼ਲਟ ਇਹ ਹੈ ਵੀ ਪੂਰਾ ਇਹ ਕਾਮਯਾਬ ਕੰਮ ਹੈਗਾ ਗਾ ਹਨਾ। ਦੋ ਮੋਟਰਾਂ, ਇਹਨਾਂ ਦਾ ਟੋਟਲ ਬਈ ਖਰਚਾ ਤੁਹਾਡਾ ਇਹ ਤੇ ਸੱਤਰ ਹਜ਼ਾਰ ਦੱਸਿਆ ਕਿੰਨਾ?
ਬਿਲਕੁਲ। ਇਹਦਾ ਆਪਣਾ ਬਾਨਵੇਂ ਹਜ਼ਾਰ ਰੁਪਇਆ ਲੱਗਿਆ ਸਾਢੇ ਸੱਤ ਵਾਲੀ ਆ, ਉਹ ਤੇ ਬਾਹਠ ਹਜ਼ਾਰ ਰੁਪਇਆ ਲੱਗਿਆ ਪੰਜ ਵਾਲੀ ਆ।
ਹਾਂ,
ਤੇ ਹਾਂ ਹਾਂ ਤੇ ਦੋ ਮੋਟਰਾਂ ਆਪਣੇ ਵਾਹਨ ਚ ਲੱਗ ਗਈਆਂ।
ਬਾਨਵੇਂ ਤੇ ਬਾਹਠ ਵੀ ਟੋਟਲ ਇੱਕ ਲੱਖ ਤੇ ਚੁਰੰਜਾ ਹਜ਼ਾਰ ਰੁਪਏ ਸਿਰਫ ਲੱਗਿਆ ਹਨਾ। ਦੋ ਮੋਟਰਾਂ ਬਈ ਤੇ
ਹਾਂ, ਇਹਦੇ ਵਿੱਚ ਕੱਲੀਆਂ ਸੋਲਰ ਨਹੀਂ ਆਪਾਂ ਨੂੰ ਦੇ ਰਹੇ, ਨਾਲ ਮੋਟਰ, ਨਾਲ ਡਿਲੀਵਰੀ, ਕੱਲਾ ਬੋਰ ਕਰਨਾ ਆਪਾਂ ਬਸ। ਜਿਹਦੀ ਮੋਟਰ ਵੀ ਉਹਨਾਂ ਦੀ ਆ, ਪੈਪ ਵੀ ਉਹਨਾਂ ਦੀ ਆ, ਸਾਰਾ ਕੁਝ ਆ ਉਹਨਾਂ ਦਾ, ਉਹਨਾਂ ਨੇ ਚਲਾ ਕੇ ਜਾਣੀ ਆਪਣੇ ਖੇਤ ਆ ਕੇ, ਕੱਲਾ ਬੋਰ ਕਰਨਾ ਸੀ।
ਅੱਛਾ ਬੋਰ ਕਰ ਲਓ ਵੀ ਬਹੁਤ ਵੱਡੀ ਗੱਲ ਹੈ ਬਈ ਹਨਾ, ਇਹ ਦੇਖਿਆ ਜਾਵੇ ਤਾਂ। ਤਾਂ ਮੇਰੇ ਹਿਸਾਬ ਨਾਲ ਬਈ ਪੰਜਾਬ ਸਰਕਾਰ ਨੂੰ ਜਾਂ ਹੋਰ ਵੀ ਜਿਹੜੇ ਸੂਬਿਆਂ ਦੀਆਂ ਗੌਰਮੈਂਟਸ ਉਹਨਾਂ ਨੂੰ ਇਸ ਗੱਲ ਬਾਰੇ ਧਿਆਨ ਦੇਣਾ ਚਾਹੀਦਾ ਹੈਗਾ, ਕਿਉਂਕਿ ਬਈ ਜਿੰਨਾ ਵੀ ਮਤਲਬ ਲੋਕਾਂ ਨੂੰ ਇੰਡੀਪੈਂਡੈਂਟ ਕੀਤਾ ਜਾਊਗਾ ਤਾਂ ਜਿਹੜਾ ਸਿਸਟਮ ਦੇ ਉੱਪਰ ਇਲੈਕਟ੍ਰੀਸਿਟੀ ਦਾ ਬੋਝ ਘਟੂਗਾ। ਹੁਣ ਅੱਜ ਦੇ ਟਾਈਮ 'ਚ ਵੀ ਆਪਾਂ ਨੂੰ ਪਤਾ ਹੈ ਕਿ ਅੰਦਰ ਖਾਤੇ ਹਾਲਾਤ ਕੀ ਹੈਗੇ। ਸਬਸਿਡੀ ਦੇ ਕੇ ਗੌਰਮੈਂਟ ਲੋਕਾਂ ਨੂੰ ਫ੍ਰੀ ਬਿਜਲੀ ਤਾਂ ਦੇ ਰਹੀ ਹੈ, ਪਰ ਬਿਜਲੀ ਵਿਭਾਗ ਦਾ ਤੇਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਵੱਲ ਬਕਾਇਆ, ਜਿਨ੍ਹਾਂ ਦੇ ਨੋਟਿਸ ਵਾਰ-ਵਾਰ ਵਾਰ-ਵਾਰ ਆ ਰਹੇ ਹੈ। ਪਰ ਜੇ ਇਸ ਤਰ੍ਹਾਂ ਦੀਆਂ ਕੁਝ ਨੀਤੀਆਂ ਬਣਾਈਆਂ ਜਾਣ ਤਾਂ ਉਹਦੇ ਨਾਲ ਇਹ ਹੋ ਸਕਦਾ ਕਿ ਲੋਕ ਆਪ ਬਿਜਲੀ ਪੈਦਾ ਕਰਨਗੇ, ਲੋਕਾਂ ਨੂੰ ਸਰਕਾਰ ਤੋਂ ਬਿਜਲੀ ਮੰਗਣ ਦੀ ਲੋੜ ਨਹੀਂ ਪਊਗੀ। ਆਤਮ ਨਿਰਭਰ ਜੋ ਲੋਕ ਜਦ ਹੋ ਗਏ ਤਾਂ ਤੁਹਾਨੂੰ ਬਿਜਲੀ ਪੈਦਾ ਕਰਨ ਦਾ ਜਿਹੜਾ ਬੋਝ ਹੈ ਉਹ ਘੱਟ ਜਾਊਗਾ। ਸੋ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।